ਦੱਸ ਦਈਏ ਕਿ ਅੱਜ ਪਠਾਨਕੋਟ ਡੀਸੀ ਦਫ਼ਤਰ ਦੇ ਵਿੱਚ MP. ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਪਹੁੰਚ ਕੀਤੀ ਗਈ, ਜਿੱਥੇ ਉਹਨਾਂ ਵੱਲੋਂ ਜ਼ਿਲ੍ਹਾ ਅਧਿਕਾਰੀਆਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿੱਥੇ ਉਹਨਾਂ ਵੱਲੋਂ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਤੇ ਉੱਥੇ ਹੀ ਅ, ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਉਹਨਾਂ ਨੇ ਜਿਹੜੀ ਹੈ ਅ, ਕੇਂਦਰ ਸਰਕਾਰ ਵੱਲੋਂ ਦਿੱਤੀਆਂ ਗਈਆਂ ਸਹੂਲਤਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਲਾਈਕ ਕਰੋ, ਕਮੈਂਟ ਜ਼ਰੂਰ ਕਰੋ।
ਡਿਪਾਰਟਮੈਂਟਸ ਦੇ ਵੱਖ-ਵੱਖ ਅਧਿਕਾਰੀਆਂ ਨਾਲ ਕੀਤੀ ਗਈ। ਮੇਨ ਮੋਟਿਵ ਜਿਹੜਾ ਕੀ ਸੀਗਾ ਇਹ ਮੀਟਿੰਗ ਕਰਨ ਦਾ?
ਇਹ ਦਿਸ਼ਾ ਕਮੇਟੀ ਜਿਹੜੀ ਆ ਕਿ ਇਹ MP ਦੇ ਲਈ ਹੁੰਦੀ ਆ ਔਰ ਹਰ ਤਿੰਨ ਮਹੀਨੇ ਬਾਅਦ ਜਿਹੜੇ ਸੈਂਟਰਲ ਸਪਾਂਸਰਡ ਸਕੀਮਸ ਹੁੰਦੀਆਂ ਨੇ, ਉਹਨਾਂ ਨੂੰ ਰਿਵਿਊ ਕੀਤਾ ਜਾਂਦਾ ਔਰ ਜਿੱਥੇ ਜਿੱਥੇ ਕਮੀਆਂ ਪਾਈਆਂ ਜਾਂਦੀਆਂ, ਉਹਨਾਂ ਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਇਹ ਬੜੀ ਇੰਪੋਰਟੈਂਟ ਮੀਟਿੰਗ ਹੁੰਦੀ ਹੈ ਕਿਉਂਕਿ ਗਵਰਨਮੈਂਟ ਆਫ ਇੰਡੀਆ ਦੇ ਜਿਹੜੀਆਂ ਫੰਡਸ ਨੇ, ਉਹਨਾਂ ਤੇ ਸਾਰੇ ਰਿਵਿਊ ਕਰਕੇ ਜਿੱਥੇ ਕੋਈ ਕਮੀ ਪੇਸ਼ੀ ਆ, ਉਹਨੂੰ ਪੂਰਾ ਕੀਤਾ ਜਾਂਦਾ।
ਸਰ, ਕਈ ਜਿਹੜੀਆਂ ਸਕੀਮਾਂ ਜਿਹੜੀਆਂ ਦੱਸੀਆਂ ਗਈਆਂ ਉੱਥੇ ਜਿਹੜੇ ਅਧਿਕਾਰੀਆਂ ਵੱਲੋਂ, ਇਹ ਸਕੀਮਾਂ ਜਿਹੜੀਆਂ ਲੋਕਾਂ ਤੱਕ ਪਹੁੰਚ ਰਹੀਆਂ, ਨਹੀਂ ਪਹੁੰਚ ਪਾ ਰਹੀਆਂ, ਲੋਕ ਕਿਸ ਤਰ੍ਹਾਂ ਦੇ?
ਦੇਖੋ, ਜਿਹੜੀਆਂ ਨਹੀਂ ਪਹੁੰਚ ਰਹੀਆਂ ਉਹ ਵੀ ਡਿਸਕਸ ਕੀਤੀਆਂ ਨੇ, ਜਿਹੜੀਆਂ ਪਹੁੰਚੀਆਂ ਨੇ ਉਹਨਾਂ ਦਾ ਵੀ ਲੋਕਾਂ ਨੂੰ ਇਹਨਾਂ ਨੂੰ ਕਿਹਾ ਕਿ ਇਹ ਜਿਹੜੀ ਕਿ ਸਾਨੂੰ ਐਮਐਲਏ ਸਾਹਿਬਾਨ ਨੇ, ਜਿਹੜੇ ਲੀਡਰ ਸਾਹਿਬਾਨ, ਇਹਨਾਂ ਨੇ ਉੱਥੇ ਕੁਐਸਚਨ ਰੇਜ਼ ਕੀਤੇ ਨੇ, ਉਹਨਾਂ ਨੂੰ ਸਾਨੂੰ ਕਿਹਾ ਕਿ ਉਹਨਾਂ ਦੇ ਇਨ ਰਾਈਟਿੰਗ ਜਿਹੜੀਆਂ ਨੇ ਉਹ ਚੀਜ਼ਾਂ ਭੇਜ ਦਿਓ, ਜਿਹੜੀ ਜਿਹੜੀ ਕਲੈਰਿਟੀ ਨਹੀਂ ਉਹਨੂੰ ਦੁਬਾਰਾ ਰਿਵਿਊ ਕੀਤਾ ਜਾਵੇ।
ਸਰ, ਜ਼ਿਲ੍ਹਾ ਪਠਾਨ ਸਰ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਇੱਕ ਕ੍ਰਸ਼ਰ ਇੰਡਸਟਰੀ ਹੈ ਜੋ ਜਿਹੜੀ ਕਿ ਪਿਛਲੇ ਲੰਬੇ ਸਾਲ ਤੋਂ।
ਇਹਦੇ ਤੇ ਹੁਣੇ ਗੱਲ ਇਹਨਾਂ ਦੇ ਪ੍ਰਧਾਨ ਸਾਹਿਬ ਸੁਨੀਲ ਗਰੋਵਰ ਜੀ ਨੇ ਗੱਲ ਕੀਤੀ ਆ ਕਿ ਇੱਕੋ ਇੰਡਸਟਰੀ ਆ ਜਿਹੜੀ ਸਟੋਨ ਕ੍ਰੈਸ਼ਰ ਦੀ ਆ। ਇਹਦੇ ਬਾਰੇ ਡੀ ਸਾਹਿਬ ਨੂੰ ਕਿਹਾ ਕਿ ਇਹਨੂੰ ਬੈਠ ਕੇ ਇਹਨਾਂ ਦੀ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਸੁਣਿਆ ਜਾਏ, ਜਿਹੜੀਆਂ ਤੁਹਾਡੇ ਵੱਲੋਂ ਕੋਈ ਉਹਨਾਂ ਦੇ ਅਗੇਂਸਟ ਸ਼ਿਕਾਇਤਾਂ ਨੇ ਉਹਨਾਂ ਨੂੰ ਬੈਠ ਕੇ ਰਿਜ਼ੋਲਵ ਕੀਤਾ ਜਾਏ। ਉਹ ਇਹਦੇ ਤੇ ਗੱਲ ਹੋ ਗਈ ਹੈ ਸਾਡੀ।